ਚੜਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਰੋਕਣ ਦੇ ਲਈ ਚਲਾਈ ਕੇ ਅਮਦੇ ਤਿਤ ਖਾਣਾ ਸਿਵਲ ਲਾਈਨ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਪਿਛਲੇ ਦਿਨੀ ਇੱਕ ਔਰਤ ਦਾ ਪਰਸ ਖੋਹ ਕੇ ਫਰਾਰ ਹੋਣ ਵਾਲੇ ਵਿਅਕਤੀ ਨੂੰ ਕਾਬੂ ਕੀਤਾ ਗਿਆ ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ ਅਕਮਿਸ਼ਨ ਤੇ ਖਾਣਾ ਸਿਵਲ ਲਾਈਨ ਵਿਖੇ ਸਾਨੂੰ ਕੱਲ 6 ਤਰੀਕ ਨੂੰ ਮੁਖਬਰ ਖਾਸ ਤੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ 10 ਤਰੀਕ ਨੂੰ ਰੇਲਵੇ ਸਟੇਸ਼ਨ ਦੇ ਨਜ਼ਦੀਕ ਜੋ ਰੇਲਵੇ ਲਿੰਕ ਰੋਡ ਪੈਂਦਾ ਉਹ ਉੱਥੇ ਚਾਹ ਦੀ ਦੁਕਾਨ ਤੇ ਰਾਤ ਦੇ ਵੇਲੇ ਕਰੀਬ 10 ਵਜੇ ਇੱਕ ਬਿਰਤ ਔਰਤ ਬੈਠੀ ਸੀ ਤੇ ਉਹਨੇ ਦੇ ਵਿੱਚ ਇੱਕ ਮੋਟਰਸਾਈਕਲ ਤੇ ਇੱਕ ਨੌਜਵਾਨ ਆਉਂਦਾ ਉਹ ਜਿਸ ਦੇ ਬਲੂ ਮਹਿਮੂਨ ਕਲਰ ਦੀ ਟੀ-ਸ਼ਰਟ ਬਲੂ ਕਲਰ ਦੇ ਲੋਡ ਲੋਡ ਤੇ ਖਟੇ ਰਣ ਦਾ ਪਰਨਾ ਪੁੰਨਿਆ ਹੋਇਆ ਸੀ ਉਸ ਲੇਡੀ ਕੋਲੋਂ ਜੋ ਉਸਦੇ ਹੱਥ ਵਿੱਚ ਪਰਸਾ ਉਸ ਨੂੰ ਸਨੇਚ ਕਰਕੇ ਭੱਜ ਜਾਂਦਾ ਹੈ ਜਿਸ ਤੋਂ ਬਾਅਦ ਸਾਡੇ ਐਸਐਚਯੂ ਸਿਵਲ ਨੇ ਉਹਨਾਂ ਵੱਲੋਂ ਤੁਰੰਤ ਕੈਂਸਨ ਅਸੀ ਬੀਜ ਦੇ ਤਹਿਤ ਇੱਕ ਐਫਆਈਐਨ ਦਰਗੀ ਕੀਤੀ ਹੈ ਤੇ ਜੋ ਸਾਡੀਆਂ ਟੀਮਸ ਨੇ ਤੁਰੰਤ ਅਲੱਗ-ਅਲੱਗ ਸਾਧਨਾਂ ਦੇ ਨਾਲ ਇਸ ਮਕਦਮੇ ਦੀ ਤਫਤੀਸ਼ ਦੇ ਵਿੱਚ ਲੱਗ ਜਾਂਦੀ ਹੈ ਮੈਂ ਬੜੀ ਖੁਸ਼ੀ ਨਾਲ ਕਹਿਣਾ ਚਾਹੁੰਦਾ ਕਿ ਸਾਡੀ ਟੀਮ ਨੇ ਬੜੀ ਮਿਹਨਤ ਕਰਤੀ 24 ਘੰਟੇ ਦੇ ਅੰਦਰ ਅੰਦਰ ਜੋ ਇਸ ਮੁਕਦਮੇ ਵਿੱਚ ਨੁਰੇਂਦਰ ਦੋਸ਼ੀ ਸੀਗਾ ਜਿਸ ਦਾ ਨਾਮ ਅਮਰਿਤਪਾਲ ਸਿੰਘ ਪੁੱਤਰ ਸਰਦੀਪ ਸਿੰਘ ਜੋ ਕਿ ਸਲਤਨਬਗਰ ਡੋਰ ਤੇ ਰਹਿੰਦਾ ਰਹਿਣ ਮਾਦਾ ਉਸ ਨੂੰ 24 ਘੰਟੇ ਦੇ ਵਿੱਚ ਆਇਡੈਂਟੀਫਾਈ ਕੀਤਾ ਵਾ ਤੇ ਉਸ ਨੂੰ ਅਰੈਸਟ ਕਰਨ ਵਿੱਚ ਵੀ ਕਾਮਯਾਬ ਹੋਏ ਜੀ ਹੁਣ ਤੱਕ ਜੋ ਤਫ਼ਤੀਸ਼ ਦੇ ਵਿੱਚ ਸਾਹਮਣੇ ਆਇਆ ਕਿ ਇਹ ਲੇਡੀ ਜੋ ਕਿ ਬਿਹਾਰ ਦੀ ਰਹਿਣ ਵਾਲੀ ਹੈ ਤੇ ਕਟੜਾ ਵਿਖੇ ਘੁੰਮਣ ਲਈ ਜਾ ਰਹੀ ਸੀ ਸੋ ਰੇਲਵੇ ਸਟੇਸ਼ਨ ਤੇ ਇਹ 14-15 ਜਣੇ ਸਨ ਕਿ ਜਦੋਂ ਇਹ ਲੇਡੀ ਇਕੱਲੀ ਚਾਹ ਦੀ ਦੁਕਾਨ ਤੇ ਬੈਠੀ ਹੁੰਦੀ ਆ ਤਾਂ ਇਸ ਦੀ ਵੀ ਵੀਡੀਓ ਵੀ ਸਾਡੀ ਸੀਸੀਟੀਵੀ ਵੀਡੀਓ ਵਿੱਚ ਸਾਹਮਣੇ ਆਈ ਆ ਕਿ ਇੱਕ ਨੌਜਵਾਨ ਘਟੇਰੰਗ ਦੇ ਪਰਨਾਦ ਨੇ ਮੋਟਰਸਾਈਕਲ ਤੇ ਆਉਂਦਾ ਵਾ ਤੇ ਪਰਸਨੇਜ ਕਰਕੇ ਭੱਜ ਜਾਂਦਾ ਹੁਣ ਤੱਕ ਅਸੀਂ ਇਸ ਕੋਲੋਂ ਜੋ ਵਾਰਦਾਤ ਦੇ ਵਿੱਚ ਵਰਤੇ ਗਿਆ ਮੋਟਰਸਾਈਕਲ ਆ ਉਹ ਰਿਕਵਰ ਕਰ ਚੁੱਕੇ ਆ ਇਸ ਤੋਂ ਇਲਾਵਾ ਇਹ ਜੋ ਉਸ ਦਾ ਬ੍ਰਾਊਨ ਕਲਰ ਦਾ ਬੈਗ ਸੀ ਜੋ ਕਿ ਸਾਡੇ ਸਾਹਮਣੇ ਰੱਖਿਆ ਹੋਇਆ ਇਹ ਰਿਕਵਰ ਕਰ ਚੁੱਕੇ ਆ ਬੈਗ ਦੇ ਵਿੱਚੋਂ ਚਾਰਜਰ ਸੀ ਆਈਫੋਨ ਦਾ ਓਵਰ ਕਵਰ ਹੋ ਚੁੱਕਾ ਇਸ ਤੋਂ ਇਲਾਵਾ ਜੋ ਬੈਗ ਵਿੱਚ 2500 ਰੁਪਿਆ ਸੀਗਾ ਉਹ ਪੈਸਿਵ ਇਨਕਮ ਹੋ ਚੁੱਕੇ ਹੈ ਇੱਥੇ ਇਹ ਦੱਸਣਯੋਗ ਹੈ ਕਿ ਜੋ ਦੋਸ਼ੀ ਦੇ ਕੋਲ ਮੋਟਰਸਾਈਕਲ ਸੀ ਜਿਸ ਦਾ ਅਸਲ ਨੰਬਰ ਪੀਪੀ02ਈਜੇ 5729 ਸੀ ਬਟ ਇਸ ਦੋਸ਼ੀ ਨੇ ਇਸ ਮੋਟਰਸਾਈਕਲ ਨੰਬਰ ਨੂੰ ਟੈਂਪਰ ਕਰਕੇ 5729 ਦੀ ਜਗ੍ਹਾ 1455 ਨੰਬਰ ਹਰੇ ਰੰਗ ਦੀ ਪਲੇਟ ਤੇ ਲਿਖਿਆ ਹੋਇਆ ਸੀ ਸੋ ਇਸ ਮੁਕਦਮੇ ਦੇ ਵਿੱਚ ਇਸ ਦੇ ਖਿਲਾਫ ਇਹ ਜੋ ਟੈਂਪਰਿੰਗ ਕੀਤੀ ਹੈ ਨੰਬਰ ਪਲੇਟ ਦੇ ਨਾਲ ਸੋ ਆਈਪੀਐਸਸੀ ਦੀ ਧਾਰਾ 473 ਦੇ ਤਹਿਤ ਇਸ ਵਿੱਚ ਵਾਦਾ ਚੁਰਮ ਕੀਤਾ ਗਿਆ ਉਹਨੂੰ ਸੋ ਹੁਣ ਤੱਕ ਇਹਦੇ ਖਿਲਾਫ 479 ਬੀ 411 473 ਦੇ ਤਹਿਤ ਮੁਕਦਮਾ ਰਜਿਸਟਰ ਹੋਇਆ ਵਾ ਇਸ ਦਾ ਅਰਮਾਨ ਲੈ ਕੇ ਅਗਲੀ ਰਿਪੋਰਟ ਇਸ ਕੋਲੋਂ ਜਾਰੀ ਹੈ